ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁਬਦਾ ਪੱਥਰ ਲੀਜੈ। ਵਿਸਰਣਾ ਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਤੂੰ ਚਉ ਸੱਜਣ ਮੈਂਡਿਆ, ਡੇਈ ਸਸੋਤਾਰ। ਨੈਣ ਮਹੰਦੇ ਤਰਸਦੇ, ਕਦ ਪਸੀ ਦੀਦਾਰ। ਨੈਣ ਮਹੰਦੇ ਤਰਸਦੇ, ਕਦ ਪਸੀ ਦੀਦਾਰ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ, ਦਾਤਾਰ ਜੀਆਂ ਦੀ ਰਹਿਮਤ ਦਾ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਲੜੀਵਾਰ ਸ਼ਬਦ ਵਿਚਾਰ ਦੇ ਅੰਦਰ ਤਰਤਾਲੀਵੇਂ ਸ਼ਬਦ ਦੇ ਰਹਾਉ ਦੇ ਬੰਦ ਨੂੰ ਔਰ ਪ੍ਰਾਰੰਭਤਾ ਦੇ ਬੰਦ ਨੂੰ ਕੱਲ ਰੋਜ਼ ਆਪਾਂ ਗੁਰੂ ਕੀ ਗੋਦ ਵਿੱਚ ਬੈਠ ਕੇ ਰਲ ਮਿਲ ਕੇ ਸਾਂਝਾ ਕੀਤਾ। ਰਹਾਉ ਦੇ ਬੰਦ ਅੰਦਰ ਬਾਪੂ ਨੇ ਫਰਮਾਨ ਕੀਤਾ, ਤੇਰਾ ਜਨ ਨਿਰਤ ਕਰੇ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ। ਰਹਾਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੀ ਮੁਬਾਰਕ ਰਸਨਾ ਤੋਂ ਫਰਮਾਨ ਕਰਦੇ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜਾ ਤੇਰਾ ਜਨ ਬਣ ਜਾਂਦਾ ਹੈ, ਜਿਹੜਾ ਤੇਰਾ ਸੇਵਕ ਬਣ ਜਾਂਦਾ ਹੈ, ਉਹ ਮਨ ਕਰਕੇ ਆਨੰਦ ਵਿੱਚ ਰਹਿੰਦਾ, ਮਨ ਕਰਕੇ ਮਸਤ ਰਹਿੰਦਾ ਹੈ। ਉਹ ਦੁਨਿਆਵੀ ਲੋਕਾਂ ਦੀ ਤਰ੍ਹਾਂ ਸਰੀਰਕ ਨਾਚ ਨਹੀਂ ਨੱਚਦਾ, ਸਰੀਰਕ ਤਲ ਤੇ ਨਹੀਂ ਨੱਚਦਾ। ਦੁਨਿਆਵੀ ਲੋਕਾਂ ਨੂੰ ਚਾਹੀਦੇ ਆ ਰਵਾਬ, ਪਖਾਵਜ, ਤਾਲ, ਘੁੰਗਰੂ। ਇਹ ਸਾਜ਼ ਹੋਣਗੇ ਤੇ ਤਾਂ ਦੁਨਿਆਵੀ ਨਾਚ ਨੱਚਿਆ ਜਾਊ। ਗੁਰਮੁਖ ਜਨਾਂ ਦੇ ਹਿਰਦੇ 'ਚ ਅਨਹਦ ਸ਼ਬਦ ਵਜਾਵੇ। ਸੁਤੇ ਸਿੱਧੀ ਗੁਰਮੁਖੋ ਅੰਦਰ ਇਹਨਾਂ ਦੇ ਇੱਕ ਰਸ ਪ੍ਰਮਾਤਮਾ ਦਾ ਨਾਮ ਚੱਲਦਾ ਰਹਿੰਦਾ, ਉਹੀ ਉਹ ਧੁਨੀ ਗੂੰਜਦੀ ਰਹਿੰਦੀ ਆ। ਰਾਗ ਗੌੜੀ ਦੇ ਅੰਦਰ, ਰਾਗ ਗੌੜੀ ਗੁਆਰੇ ਦੀ ਮਹੱਲਾ ਤੀਜਾ, ਇਦਾਂ ਦਾ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਜ਼ੁਰਗ ਬਾਪੂ ਉਹ ਵੀ ਆਪਣੀ ਰਸਨਾ ਤੋਂ ਸਾਨੂੰ ਫਰਮਾਨ ਕਰਦੇ ਆ। ਆਓ ਇਸ ਸ਼ਬਦ ਦੀਆਂ ਦੋ ਪੰਕਤੀਆਂ ਆਪਾਂ ਰਲ ਮਿਲ ਕੇ ਸਾਂਝੀਆਂ ਕਰ ਫਿਰ ਇਸ ਦੇ ਅਗਲੇਰੇ ਬੰਦ ਵਿੱਚ ਚੱਲਦੇ ਹਾਂ ਆਪਾਂ। ਉਸ ਤੋਂ ਪਹਿਲਾਂ ਆਪ ਜਿਤਨੇ ਸਰੀਰ ਗੁਰੂ ਚਰਨਾਂ 'ਚ ਹਾਜ਼ਰ ਹੋ ਗਏ ਹੋ, ਪਿਆਰ ਅਦਬ ਸਰ ਫਤਿਹ ਗਜਾਇਓ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਸਾਰੇ ਜਣੇ ਕਰਿਓ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਜ਼ੁਰਗ ਬਾਪੂ ਹੂਬਹੂ ਇਦਾਂ ਦਾ ਹੀ ਸ਼ਬਦ ਉਹਨਾਂ ਨੇ ਗੌੜੀ ਗੁਆਰੇ ਦੀ ਅੰਦਰ ਬਖਸ਼ਿਆ ਤੇ ਫਰਮਾਨ ਕਰਦੇ ਆ, ਭਗਤ ਕਰਹਿ ਮੂਰਖ ਆਪ ਜਣਾਵੈ, ਪਰਮਾਤਮਾ ਦੀ ਭਗਤੀ ਤੇ ਕਰਦੇ ਆ, ਪਰ ਮੂਰਖ ਲੋਕ ਆਪਣਾ ਆਪ ਹੀ ਜਣਾਉਂਦੇ ਰਹਿੰਦੇ ਵੀ ਅਸੀਂ ਭਗਤੀ ਕਰਦੇ ਹਾਂ, ਦੇਖੋ ਅਸੀਂ ਭਗਤੀ ਕੀਤੀ ਆ, ਅਸੀਂ ਨੱਚਦੇ ਆ। ਨੱਚ ਨੱਚ ਟੱਪੈ ਬਹੁਤ ਦੁੱਖ ਪਾਵੈ। ਨੱਚ ਨੱਚ ਕੇ ਟੱਪ ਟੱਪ ਕੇ ਕਹਿੰਦੇ ਵੀ ਅਸੀਂ ਭਗਤੀ ਕਰਦੇ ਹਾਂ, ਪਰ ਬਾਪੂ ਕੀ ਕਹਿ ਰਹੇ ਆ? ਬਹੁਤ ਦੁੱਖ ਪਾਵੈ, ਬੜਾ ਦੁੱਖ ਪਾਉਂਦੇ ਆ। ਨੱਚਿਆ ਟੱਪਿਆ ਭਗਤ ਨਾ ਹੋਏ। ਭਾਈ ਨੱਚਣ ਟੱਪਣ ਨਾਲ ਪ੍ਰਮਾਤਮਾ ਦੀ ਭਗਤੀ ਨਹੀਂ ਹੁੰਦੀ। ਜੇ ਤੁਸੀਂ ਕਹੋ ਨਾ ਵੀ ਪਤਾ ਨਹੀਂ ਨੱਚ ਕੇ ਹੀ ਰੱਬ ਮਿਲ ਜੂ, ਇਦਾਂ ਉਹਦੀ ਭਗਤੀ ਨਹੀਂ ਮਿਲਦੀ ਹੁੰਦੀ। ਨੱਚਿਆ ਟੱਪਿਆ ਭਗਤ ਨਾ ਹੋਈ, ਫਿਰ ਮਹਾਰਾਜ ਕਿੱਦਾਂ ਮਿਲਦੇ ਆ? ਇਹ ਵੀ ਤੇ ਕਿਰਪਾ ਕਰੋ। ਸ਼ਬਦ ਮਾਰੈ ਭਗਤ ਪਾਏ ਜਨ ਸੋਇ। ਸ਼ਬਦ ਦੱਦੇ ਨੂੰ ਸਿਹਾਰੀ। ਭਾਈ ਆਪਣਾ ਮਨ ਤੁਸੀਂ ਸ਼ਬਦ ਵਿੱਚ ਮਾਰੋ। ਸ਼ਬਦ ਵਿੱਚ ਮਾਰਨਾ ਭਾਵ ਜਿਹੜੇ ਕਰਮ ਤੁਸੀਂ ਆਪਣੇ ਗੁਰੂ ਮੁਰਸ਼ਿਦ ਤੋਂ ਉਲਟ ਜਾ ਕੇ ਕਰਦੇ ਹੋ, ਉਹ ਕੋਈ ਕਰਮ ਹੋਵੇ, ਉਹ ਧਰਮ ਦਾ ਹੋਵੇ, ਉਹ ਸਮਾਜਿਕ ਹੋਵੇ, ਉਹ ਰਾਜਨੀਤੀ ਦਾ ਹੋਵੇ, ਜਿਹੜਾ ਵੀ ਕਰਮ ਗੁਰੂ ਤੋਂ ਉਲਟ, ਉੱਥੇ ਮਨ ਮਾਰੋ ਤੇ ਗੁਰੂ ਕੇ ਸ਼ਬਦ ਨੂੰ ਪ੍ਰਧਾਨਤਾ ਦਿਓ। ਸ਼ਬਦ ਮਰੈ, ਸ਼ਬਦ ਦੇ ਵਿੱਚ ਤੁਹਾਡਾ ਮਨੂਆ ਮਰ ਜੇ, ਉਹ ਵਿਚਾਰ ਉੱਥੇ ਖਤਮ ਹੋ ਜੇ। ਤੇ ਬਾਪੂ ਫਰਮਾਨ ਕਰਦੇ ਆ, ਭਗਤ ਪਾਏ ਜਨ ਸੋਇ, ਫਿਰ ਪ੍ਰਮਾਤਮਾ ਦੀ ਭਗਤੀ ਹੋਊਗੀ ਗੁਰਮੁਖੋ। ਤੇ ਇਹੀ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੋਹਿਤਾ ਬਾਣੀ ਕਾ ਬੋਹਿਥਾ ਫਰਮਾ ਰਹੇ ਆ। ਰਬਾਬ ਪਖਾਵਜ ਤਾਲ ਘੁੰਗਰੂ ਇਹ ਦੁਨਿਆਵੀ ਲੋਕਾਂ ਨੂੰ ਚਾਹੀਦੇ ਆ। ਅਨਹਦ ਸ਼ਬਦ ਵਜਾਵੇ ਗੁਰਮੁਖ ਜਨ ਇੱਕ ਰਸ, ਉਹਨਾਂ ਦੇ ਅੰਦਰ ਧੁਨ ਚੱਲਦੀ ਹੈ ਤੇ ਉਸ ਧੁਨ ਦੇ ਨਾਲ ਇੰਨਾ ਪ੍ਰੇਮ ਕਰਦੇ ਆ ਗੁਰਮੁਖੋ ਕਿ ਸੁਰਤ ਇੱਕ ਖਿੰਨ ਵਾਸਤੇ ਵੀ ਦੂਰ ਨਹੀਂ ਹੁੰਦੀ। ਇਹ ਰਹਾਉ ਦਾ ਬੰਦ ਸੀ। ਆਓ ਪ੍ਰਾਰੰਭਤਾ ਦਾ ਬੰਦ ਕੱਲ ਆਪਾਂ ਰਲ ਮਿਲ ਸਾਂਝਾ ਕੀਤਾ ਵੀ ਜਦੋਂ ਇੱਕ ਨਾਲ ਜੁੜ ਜਾਈਏ, ਅਨਹਦ ਸ਼ਬਦ ਅੰਦਰ ਵੱਜਦੇ ਹੋਣ ਤੇ ਫਿਰ ਗੁਰਮੁਖੋ ਉਹ ਆਲਸੀ ਨਹੀਂ ਹੁੰਦਾ, ਉਹ ਉਦਮੀ ਹੁੰਦਾ। ਉਦਮ ਕਰਦੇ ਰਹਿੰਦੇ ਆ, ਸ਼ਬਦ ਦੀ ਕਮਾਈ ਕਰਦੇ ਰਹਿੰਦੇ ਆ। ਸ਼ਬਦ ਦੀ ਕਮਾਈ ਕਰ ਕਰਕੇ ਮਨ ਉਹਨਾਂ ਦਾ ਨਿਰਮਲ ਹੋ ਜਾਂਦਾ। ਬਾਪੂ ਕਬੀਰ ਸਾਹਿਬ ਜੀਆਂ ਦਾ ਵਚਨ ਆ, ਚਲੋ ਬਾਣੀ ਦੇ ਵਿੱਚੋਂ ਬਾਣੀ ਦੀ ਪਰਤ ਹੋਰ ਨਿਕਲ ਆਉਂਦੀ ਆ।
ਆਪਾਂ ਲੱਗੇ ਹੋਏ ਆ ਗੁਰਮੁਖੋ ਸਰੀਰ ਦੇ ਕੱਲੇ ਸੁਚਮਤਾ ਵੱਲ। ਸਰੀਰ ਸੁੱਚਾ ਕਰ ਲਓ, ਸਰੀਰ ਸੁੱਚਾ ਕਰ ਲਓ। ਸ਼ਲੋਕ ਭਗਤ ਕਬੀਰ ਜੀਓ ਕੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਬਾਪੂ ਕਬੀਰ ਸਾਹਿਬ ਕਹਿੰਦੇ, ਚੱਲ ਜੇ ਤੈਨੂੰ ਹੀ ਸੁਚਮਤਾ ਹੋ, ਚੱਲ ਤੈਨੂੰ ਲੱਗਿਆ ਵੀ ਬਹੁਤੀ ਸੁਚਮਤਾ ਨਾਲ ਰੱਬ ਮਿਲਦਾ, ਇਉਂ ਕਰ, ਤੂੰ ਗੰਗਾ ਦੇ ਕਿਨਾਰੇ ਆਪਣਾ ਘਰ ਬਣਾ ਲਾ। ਉੱਥੇ ਘਰ ਬਣਾ ਕੇ ਪਿਆਸ ਲੱਗੇ ਗੰਗਾ ਜਲ ਛਕਿਆ ਕਰ, ਪ੍ਰਸ਼ਾਦ ਪਾਣੀ ਤਿਆਰ ਕਰਨਾ ਗੰਗਾ ਜਲ ਲੈ ਕੇ ਆਇਆ ਕਰ, ਇਸ਼ਨਾਨ ਕਰਨਾ ਚੱਲ ਗੰਗਾ ਜਲ ਦੇ ਵਿੱਚ ਇਸ਼ਨਾਨ ਕਰੀਏ। ਪਰ ਗੁਰਮੁਖਾ ਜੇ ਤੇਰਾ ਮਨ ਨਾ ਨਾ ਨਿਰਮਲ ਹੋਇਆ, ਪ੍ਰਮਾਤਮਾ ਨਹੀਂ ਮਿਲਣੇ। ਪੜ੍ਹ ਲਿਓ। ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵੈ ਨਿਰਮਲ ਨੀਰ। ਗੰਗਾ ਤੀਰ ਦਾ ਅਰਥ ਹੈ ਗੰਗਾ ਦਾ ਕਿਨਾਰਾ। ਭਾਈ ਗੰਗਾ ਦੇ ਕਿਨਾਰੇ ਤੂੰ ਘਰ ਬਣਾ ਲਾ। ਗੰਗਾ ਤੀਰ ਜੋ ਘਰ ਕਰਹਿ, ਪੀਵੈ ਨਿਰਮਲ ਨੀਰ। ਜਦੋਂ ਪਿਆਸ ਲੱਗੇ ਗੰਗਾ ਜਲ ਛਕੇ। ਕਿੰਨੀ ਸਹੂਲਤ, ਕਿੰਨੀ ਸੁਚਮਤਾ। ਪਰ ਅਗਲੇਰੀ ਪੰਕਤੀ ਅੰਦਰ ਵੱਟ ਕੇ ਚਪੇੜ ਮਾਰੀ, ਉਹ ਇਕੱਲਾ ਤੂੰ ਬਾਹਰੋਂ ਹੀ ਕਰੀ ਜਾਂਦਾ, ਅੰਦਰ
ਬਿਨ ਹਰ ਭਗਤ ਨਾ ਮੁਕਤ ਹੋਏ, ਇਉ ਕਹਿ ਰਮੇ ਸਰੀਰ।
ਕਬੀਰ ਸਾਹਿਬ ਤੈਨੂੰ ਸਿੱਧਾ ਤੇ ਸਪਸ਼ਟ ਜਿਹਾ ਬਚਨ ਕਹਿੰਦੇ ਆ, ਬਿਨ ਹਰ ਭਗਤ ਨਾ ਮੁਕਤ ਹੋਏ। ਬਿਨਾਂ ਪ੍ਰਮਾਤਮਾ ਦੀ ਭਗਤੀ ਕੀਤਿਆਂ ਮਨ ਨਿਰਮਲ ਨਹੀਂ ਹੋਣਾ। ਇਉਂ ਕਹਿ ਰਮੇ ਕਬੀਰ। ਕਬੀਰ ਸਾਹਿਬ ਤੈਨੂੰ ਏਦਾਂ ਬਚਨ ਕਰਦੇ ਆ। ਅਗਲੇਰਾ ਹੀ ਸ਼ਲੋਕ ਇਹਦੇ ਨਾਲ ਦਾ ਹੀ। ਹੁਣ ਜੇ ਤੂੰ ਉਦਮ ਕਰਤ ਹੋਵੈ ਮਨ ਨਿਰਮਲ, ਜੇ ਤੂੰ ਮਨ ਨੂੰ ਸਾਫ਼ ਕਰਨ ਵਾਲੇ ਪਾਸੇ ਤੁਰੇ, ਫਿਰ ਕੀ ਅਵਸਥਾ ਬਣੂਗੀ ਜੀ?
ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ।
ਜਿਵੇਂ ਪਾਣੀ ਗੰਗਾ ਜਲ ਇੰਨਾ ਨਿਰਮਲ ਆ, ਜੇ ਤੇਰਾ ਮਨ ਕਿਤੇ ਪ੍ਰਮਾਤਮਾ ਦੀ ਭਗਤੀ ਕਰਕੇ ਇੰਨਾ ਨਿਰਮਲ ਹੋ ਜਾਵੇ, ਉਦਮ ਕਰਤ ਤੂੰ ਉਦਮ ਕਰਦਾ ਰਵੇਂ ਤੇ ਮਨ ਸਾਫ਼ ਹੋ ਜੇ, ਫੇਰ
ਕਬੀਰ ਮਨ ਨਿਰਮਲ ਭਇਆ,
ਮਨ ਸਾਫ਼ ਹੋ ਗਿਆ। ਕਿਹੋ ਜਿਹਾ? ਜੈਸਾ, ਜਿਵੇਂ ਗੰਗਾ ਨੀਰ, ਜਿਵੇਂ ਭਾਈ ਗੰਗਾ ਦਾ ਜਲ ਹੈ, ਇੰਨਾ ਸ਼ੁੱਧ ਹੋ ਗਿਆ ਮਨ। ਹੁਣ ਵੀ ਕੁਛ ਮਿਲੂ? ਕਹਿੰਦੇ ਹੁਣ ਤੇ ਮਿਲਣ ਦੀ ਲੋੜ ਹੀ ਨਹੀਂ।
ਪਾਛੈ ਲਾਗੋ ਹਰ ਫਿਰੈ,
ਕਹਿਤ ਕਬੀਰ ਕਬੀਰ। ਫਿਰ ਤੇ ਪ੍ਰਮਾਤਮਾ ਪਿੱਛੇ ਫਿਰ ਫਿਰੂਗਾ। ਉਹ ਕਬੀਰ ਗੱਲ ਸੁਣ, ਇੰਨੀ ਉੱਚੀ ਅਵਸਥਾ ਮਨ ਨੂੰ ਨਿਰਮਲ ਕਰਨ ਦੇ ਨਾਲ ਆ। ਹੁਣ ਆਪਾਂ ਦੇਖ ਲਓ ਵੀ ਤਨ ਹੀ ਧੋਣਾ ਕੱਲਾ ਕਿ ਮਨ ਵੀ ਧੋਣਾ? ਕੀ ਗੰਗਾ ਜਲ ਕੇਵਲ ਛਕਣਾ ਜਾਂ ਗੁਰਮੁਖੋ ਗੰਗਾ ਜਲ ਦੀ ਨਿਆਈ ਆਪਣਾ ਮਨ ਸਾਫ਼ ਕਰਨਾ? ਪ੍ਰਮਾਣ ਤੁਹਾਡੇ ਸਾਹਮਣੇ ਆ, ਬਾਣੀ ਦੇ ਬਚਨ ਤੁਹਾਡੇ ਸਾਹਮਣੇ ਆ। ਇਹਨਾਂ ਨੂੰ ਸਮਝਣਾ ਨਾ ਸਮਝਣਾ, ਇਹਨਾਂ ਨੂੰ ਉੱਪਰ ਦੀ ਲੰਘਾਉਣਾ, ਇਹ ਆਪਣੀ ਗੱਲਬਾਤ ਆ, ਇਹ ਆਪਾਂ ਦੇਖਣਾ ਹੁੰਦਾ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੈ। ਕਹਿੰਦੇ ਭਾਈ ਉਹਨਾਂ ਦਾ ਮਨ ਉਦਮ ਕਰਕੇ ਗੰਗਾ ਜਲ ਦੇ ਵਾਂਗਰਾਂ ਸਾਫ਼ ਹੋ ਜਾਂਦਾ, ਨਿਰਮਲ ਹੋ ਜਾਂਦਾ। ਨਾਚੈ ਆਪ ਨਿਵਾਰੈ, ਉਹਨਾਂ ਦਾ ਨੱਚਣਾ ਕੀ ਹੈ? ਮੈਂ ਮੇਰੀ ਛੱਡ ਦੇਣਾ, ਇਹ ਨੱਚਣਾ ਉਹਨਾਂ ਦਾ। ਕਿਉਂਕਿ ਗੁਰਮੁਖੋ ਨਾਚ ਮੈਂ ਮੇਰੀ ਨਚਾਉਂਦੀ ਆ। ਰੰਗ ਰਤਾ ਨੱਚੈ ਨੰਗ, ਬਾਪੂ ਦੀ ਬਾਣੀ ਦਾ ਫੈਸਲਾ। ਜਿਸ ਸਮੇਂ ਅਸੀਂ ਮਨ ਕਰਕੇ ਗੁਰਮੁਖੋ ਅੰਦਰੋਂ ਨੰਗ ਹੁੰਨੇ ਆ ਨਾ, ਸਾਡੇ ਕੋਲੇ ਨਾਮ ਦਾ ਧਨ ਨਹੀਂ ਹੁੰਦਾ, ਉਦੋਂ ਮਨੂਆ ਨੱਚਦਾ ਫਿਰ। ਇਹਨੂੰ ਬਾਪੂ ਦੀ ਬਾਣੀ ਨੇ ਇਉਂ ਵੀ ਦਰਜ ਕੀਤਾ, ਕਹੋ ਕਬੀਰ ਛੂਛਾ ਘਟ ਬੋਲੇ। ਚਲੋ ਅੱਜ ਕੱਲ ਤੇ ਪਤਾ ਹੀ ਨਹੀਂ ਕਿੰਨੇ ਕੁ ਤਰ੍ਹਾਂ ਦੇ ਸਾਜ਼ ਆ ਗਏ। ਪੁਰਾਤਨ ਸਮੇਂ ਗਵਈਆਂ ਨਾਲ ਘੜਾ ਵੱਜਦਾ ਹੁੰਦਾ ਸੀ। ਬਾਪੂ ਕਬੀਰ ਸਾਹਿਬ ਕਹਿੰਦੇ ਜੇ ਉਸ ਘੜੇ ਨੂੰ ਤੁਸੀਂ ਪਾਣੀ ਨਾਲ, ਤੁਸੀਂ ਦਾਣਿਆਂ ਨਾਲ ਭਰ ਦਵੋ, ਕੀ ਫਿਰ ਆਵਾਜ਼ ਨਿਕਲੂ? ਨਾ, ਫਿਰ ਤੋਂ ਚੋਂ ਆਵਾਜ਼ ਨਹੀਂ ਨਿਕਲਣੀ ਹੈ। ਘੜਾ ਆਵਾਜ਼ ਉਹੀਓ ਕੱਢੂ, ਛੂਛਾ ਘਟ ਬੋਲੇ, ਜਿਹੜਾ ਅੰਦਰੋਂ ਖਾਲੀ ਹੋਇਆ। ਭਰਿਆ ਹੋਏ ਸੋ ਕਬੂ ਨਾ ਡੋਲੇ, ਜਿਹੜਾ ਅੰਦਰੋਂ ਭਰਿਆ ਹੋਇਆ ਗੁਰਮੁਖੋ ਉਹ ਤੇ ਡੋਲਦਾ ਹੀ ਨਹੀਂ, ਉਹ ਤੇ ਆਵਾਜ਼ ਹੀ ਨਹੀਂ ਕੱਢਦਾ ਹੈ। ਗੁਰਮੁਖੋ ਬਾਹਰੋਂ ਰੌਲਾ ਉਹੀਓ ਪਾਉਂਦੇ ਆ ਜਿਨ੍ਹਾਂ ਦੇ ਅੰਦਰ ਨਾਮ ਦਾ ਕਿਣਕਾ ਨਹੀਂ ਹੁੰਦਾ। ਜਿਉਂ ਹੀ ਨਾਮ ਦਾ ਕਿਣਕਾ ਅੰਦਰ ਵਸਿਆ, ਉਹ ਤੇ ਗੁਰਮੁਖੋ ਆਨੰਦ ਮਾਣਦੇ ਆ। ਮਾਲਕ ਜੀ ਮੈਨੂੰ ਇਦਾਂ ਰੱਖੋ ਜਿਵੇਂ ਸ਼ਹਿਦ ਦੀ ਮੱਖੀ ਹਜ਼ਾਰਾਂ ਲੱਖਾਂ ਇਕੱਠੀਆਂ ਹੋ ਕੇ ਇੱਕੋ ਥਾਂ ਤੇ ਰਹਿੰਦੀਆਂ। ਮੇਰੇ ਅੰਦਰ ਬਿਰਤੀ ਮਾਲਕ ਜੀ ਸ਼ਹਿਦ ਵਾਲੀ ਮੱਖੀ ਦੀ ਲਓ, ਗੰਦਗੀ ਦੀ ਮੱਖੀ ਦੀ ਮੈਨੂੰ ਬਿਰਤੀ ਨਹੀਂ ਚਾਹੀਦੀ। ਤੇ ਕੀ ਕਹਿੰਦੇ ਆ?
ਸਤ ਸੰਗਤ ਮਿਲ ਰਹੀ ਐ ਮਾਧੋ,
ਜੈਸੇ ਮਦਪ ਮਖੀਰਾ। ਮਾਲਕ ਜੀ, ਸਤ ਸੰਗਤ ਵਿੱਚ ਮੈਨੂੰ ਇਉਂ ਰੱਖੋ ਜਿਵੇਂ ਹਜ਼ਾਰਾਂ ਸ਼ਹਿਦ ਦੀਆਂ ਮੱਖੀਆਂ ਇਕੱਠੀਆਂ ਹੋ ਕੇ ਇੱਕੋ ਛੱਤੇ ਤੇ ਰਹਿੰਦੀਆਂ। ਮਹਾਰਾਜ, ਮੇਰਾ ਇੰਨਾ ਪਿਆਰ ਹੋਵੇ ਤੁਹਾਡੇ ਨਾਮ ਦੇ ਨਾਲ। ਤੇ ਗੁਰਮੁਖੋ, ਇਹ ਅਵਸਥਾ ਤਾਂ ਹੀ ਬਣੂ ਜਦੋਂ ਆਪਾਂ ਮਨ ਕਰਕੇ ਉਦਮੀ ਹੋਵਾਂਗੇ, ਮੈਂ ਮੇਰੀ ਨੂੰ ਛੱਡਾਂਗੇ। ਪੰਚ ਜਨਾ ਲੇ ਵਸਗਤ ਰਾਖੇ, ਮਨ ਮਹਿ ਏਕੰਕਾਰੇ। ਫਿਰ ਤੁਹਾਡੇ ਹਿਰਦੇ 'ਚ ਪੰਜਾਂ ਨੂੰ ਤੁਸੀਂ ਵਸ ਕਰ ਲਓਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਕਦੇ ਡੁਲਾ ਨਹੀਂ ਸਕਦੇ। ਤੇ ਗੁਰਮੁਖੋ, ਮਨ ਮਹਿ ਏਕੰਕਾਰੇ, ਤੁਹਾਡੇ ਮਨ ਵਿੱਚ ਕੇਵਲ ਔਰ ਕੇਵਲ ਇੱਕ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਹੋਣਗੇ, ਹੋਰ ਦੂਜਾ ਹੋਊਗਾ ਹੀ ਕੋਈ ਨਹੀਂ। ਇਸ ਕਰਕੇ ਬਾਣੀ ਨੂੰ ਸਮਝਣਾ, ਬਾਣੀ ਨੂੰ ਸਿੱਖਣਾ, ਇਹ ਅੰਦਰ ਚਾਅ ਪੈਦਾ ਕਰੀਏ ਆਪਾਂ। ਜਿੱਦੇ ਚਾਅ ਬਣ ਗਏ ਨੇ ਵੀ ਬਾਪੂ ਦੇ ਬਚਨਾਂ ਵਿੱਚ ਸਾਨੂੰ ਕਿੰਨਾ ਗੂੜ੍ਹ ਗਿਆਨ ਆ, ਫਿਰ ਆਪਾਂ ਜਿਵੇਂ ਸ਼ਹਿਦ ਦੀ ਮੱਖੀ ਕੱਲੇ ਕੱਲੇ ਫੁੱਲ ਤੇ ਜਾ ਕੇ ਰਸ ਇਕੱਤਰ ਕਰਦੀ ਹੈ ਨਾ, ਆਪਾਂ ਬਾਣੀ ਦੀ ਕੱਲੀ ਕੱਲੀ ਪੰਕਤੀ ਨੂੰ ਫਿਰ ਨਾ ਸਮਝਣ ਦਾ ਯਤਨ ਕਰਾਂਗੇ। ਫਿਰ ਆਪਾਂ ਨੂੰ ਚਾਅ ਹੋ ਵੀ ਬਾਣੀ ਪੜ੍ਹੀਏ, ਆਹ ਪੰਕਤੀ ਆਈ, ਇਹਦੇ ਨਾਲ ਜਵਾਬ ਮਹਾਰਾਜ ਬਾਣੀ ਚ ਕੀ ਕੀ ਦੇ ਰਹੇ ਆ। ਜਦੋਂ ਚਾਅ ਪੈਦਾ ਹੋਇਆ ਗੁਰਮੁਖੋ, ਫਿਰ ਆਪਾਂ ਭਾਵ ਆਪਾਂ ਵੀ ਛੱਡਾਂਗੇ। ਇਸ ਪਾਵਨ ਪਵਿੱਤਰ ਸ਼ਬਦ ਦਾ ਗੁਰਮੁਖੋ ਦੂਸਰਾ ਬੰਦ ਬਾਪੂ ਫਰਮਾਨ ਕਰਦੇ ਆ, ਕਹਿੰਦੇ ਗੁਰਮੁਖ ਜਨ ਐਵੇਂ ਕਿਸੇ ਨਾਲ ਬਿਨਾਂ ਗੱਲੋਂ ਉਲਝਦੇ ਨਹੀਂ, ਉਹ ਸਭ ਤੋਂ ਪਹਿਲਾਂ ਕਾਰਜ ਹੀ ਆਪਣੇ ਮਨ ਤੇ ਕਰਦੇ ਆ।
ਪ੍ਰਿਥਮੇ ਮਨ ਪਰ ਬੁੱਧ ਹੈ ਆਪਣਾ, ਪਾਛੈ ਅਵਰ ਰੀਝਾਵੈ। ਰਾਮ ਨਾਮ ਜਪ ਹਿਰਦੈ ਜਪੈ, ਮੁਖ ਤੇ ਸਗਲ ਸੁਣਾਵੈ।
ਆਪ ਬੰਦਾ ਵਿਸ਼ੇ ਵਿਕਾਰਾਂ ਵਿੱਚ ਡੁੱਬਿਆ ਹੋਵੇ, ਆਪ ਨਸ਼ਾ ਕਰਨ ਨੂੰ ਨਾ ਹਟਦਾ ਹੋਵੇ, ਆਪ ਕੇਸਾਂ ਦੀ ਬੇਪਤੀ ਕਰਦਾ ਹੋਵੇ, ਤੇ ਦੂਜਿਆਂ ਨੂੰ ਕਹੀ ਜਾਵੇ ਉਹ ਬਈ ਆਏਂ ਨਹੀਂ ਕਰੀਦਾ ਹੁੰਦਾ, ਉਹ ਨਹੀਂ ਕਰੀਦਾ ਹੁੰਦਾ, ਕੋਈ ਅਸਰ ਹੋਊਗਾ? ਕੋਈ ਵੀ ਅਸਰ ਨਹੀਂ। ਯਾਰ ਵੀ ਪਹਿਲਾਂ ਯਾਰ ਤੂੰ ਆਪ ਦਾ ਜੀਵਨ ਤੇ ਦੇਖ। ਗੁਰਮੁਖੋ, ਬੜੀ ਵਾਰ ਆਪਾਂ ਇਹ ਉਦਾਹਰਣ ਲਈ ਹੈ, ਬਾਪੂ ਫਰੀਦ ਸਾਹਿਬ ਜੀਆਂ ਦੇ ਸਤਿਕਾਰਯੋਗ ਮਾਤਾ ਜੀ ਬਾਬਾ ਫਰੀਦ ਸਾਹਿਬ ਜੀਆਂ ਦੇ ਉਸਤਾਦ ਨੂੰ ਕਹਿੰਦੇ ਆ, ਬਾਬਾ ਜੀ ਫਰੀਦ ਨਾ ਗੁੜ ਬਹੁਤ ਖਾਂਦਾ, ਇਹਨੂੰ ਤੁਸੀਂ ਕਹੋ ਵੀ ਥੋੜਾ ਮਿੱਠਾ ਘੱਟ ਖਾਇਆ ਕਰੇ। ਕੋਈ ਨਾ ਮਾਂ, ਕਹਿ ਦਾਂਗੇ। ਹਫਤਾ ਦਸ ਦਿਨ ਬਤੀਤ ਹੋ ਗਏ, ਅੱਜ ਆਵਾਜ਼ ਮਾਰੀ ਹੈ, ਮਾਂ ਮਾਰੀ ਫਰੀਦ ਨੂੰ ਆਵਾਜ਼, ਫਰੀਦਾ ਜੀ ਮਹਾਰਾਜ ਗੁੜ ਨਹੀਂ ਖਾਇਆ ਕਰਨਾ ਜ਼ਿਆਦਾ। ਤੇ ਮਾਂ ਖੜਖੜ ਕਰਕੇ ਹੱਸ ਪਈ, ਬਾਬਾ ਜੀ ਉਹਨੂੰ ਤੇ ਹਫਤਾ ਦਸ ਦਿਨ ਲੰਘ ਗਏ ਉਸ ਬਾਤ ਨੂੰ। ਤੇ ਤੇ ਉਸਤਾਦ ਜੀ ਗੁਰੂ ਜੀ ਹੱਥ ਜੋੜ ਕਹਿੰਦੇ, ਮਾਂ ਉਹਦੇ ਤੇ ਮੈਂ ਖੁਦ ਮਿੱਠਾ ਖਾ ਕੇ ਬੈਠਾ ਸੀ, ਮੈਂ ਫਰੀਦ ਨੂੰ ਕੀ ਉਪਦੇਸ਼ ਕਰਦਾ। ਇਹ ਅੱਠ ਦਸ ਦਿਨ ਮੈਂ ਫਿਰ ਕਮਾਈ ਕੀਤੀ, ਆਪ ਛੱਡਿਆ, ਤੇ ਹੁਣ ਮੈਂ ਫਰੀਦ ਨੂੰ ਕਿਹਾ, ਗੁਰਮੁਖੋ ਜਿਹੜੇ ਔਗਣ ਮੇਰੇ ਵਿੱਚ ਹੋਣ ਉਹ ਮੈਂ ਦੂਜਿਆਂ ਨੂੰ ਐਵੇਂ ਕਿਹਾ ਵੀ ਛੱਡੋ ਵੀ ਛੱਡੋ, ਪਹਿਲਾਂ ਮੈਂ ਆਪ ਦੇ ਤੇ ਛੱਡਾਂ। ਗੁਰਮੁਖ ਜਨ ਪ੍ਰਿਥਮੇ ਮਨ ਪ੍ਰਬੋਧੈ ਆਪਣੋ, ਸਭ ਤੋਂ ਪਹਿਲਾਂ ਆਪਣੇ ਮਨ ਤੇ ਕਾਰਜ ਕਰਦੇ ਆ, ਫਿਰ ਉਹ ਕਿਸੇ ਦੂਸਰੇ ਨੂੰ ਕਹਿੰਦੇ ਆ।
ਪਾਛੈ ਅਵਰ ਰਿਢਾਵੈ,
ਪਿੱਛੋਂ ਫਿਰ ਉਹ ਕਿਸੇ ਦੂਸਰੇ ਦੀ ਬਾਤ ਕਰਦੇ ਆ, ਦੂਜਿਆਂ ਨੂੰ ਸਮਝਾਉਣ ਵਾਲੇ ਪਾਸੇ ਤੁਰਦੇ ਆ। ਤੇ ਇਹ ਗੁਰਮੁਖਾਂ ਦੀ ਨਿਸ਼ਾਨੀ ਆ, ਇਹਨੂੰ ਐਵੇਂ ਨਾ ਜਾਣੋ।
ਰਾਮ ਨਾਮ ਜਪ ਹਿਰਦੈ ਜਾਪੈ,
ਮੁਖ ਤੇ ਸਗਲ
ਸੁਣਾਵੈ।
ਉਹ ਕੱਲਾ ਕਹਿੰਦੇ ਨਹੀਂ ਵੀ ਭਾਈ ਨਾਮ ਜਪੋ ਨਾਮ ਜਪੋ, ਨਾ ਨਾ, ਰਾਮ ਨਾਮ ਜਪ ਹਿਰਦੈ ਜਪੈ, ਉਹ ਹਿਰਦੇ ਦੇ ਤਲ ਤੇ ਜਪਦੇ ਆ ਗੁਰਮੁਖੋ। ਬਾਹਰੀ ਤਲ ਤੇ ਸਾਡੇ ਨਾਲ ਉਹ ਗੱਲਾਂ ਬਾਤਾਂ ਕਰਦੇ ਹੋਣਗੇ, ਅੰਦਰ ਜਿਉਂ ਦਾ ਤਿਉਂ ਉਸੇ ਤਰ੍ਹਾਂ ਜੁੜਿਆ ਹੁੰਦਾ। ਇਹਨੂੰ ਆਪਾਂ ਪਿਛਲੇ ਦਿਨੀ ਵੀ ਸਾਂਝਾ ਕੀਤਾ ਸੀ ਕਿ ਬਾਹਰ ਸੂਤ ਸਗਲ ਸਿਉ ਮੌਲਾ, ਆਲਿਪਤ ਰਹੋ ਜੈਸੇ ਜਲ ਮੈਂ ਕੌਲਾ। ਬਾਹਰੋਂ ਮੇਰਾ ਸਾਰਿਆਂ ਨਾਲ ਸੂਤ ਆ, ਲੋਗਨ ਸਿਉ ਮੇਰਾ ਠਾਠਾ ਵਾਗਾ, ਲੋਕਾਂ ਨਾਲ ਤੇ ਮੈਂ ਹੱਸਦਾ ਖੇਡਦਾ ਮੈਂ, ਦੁੱਖ ਸੁੱਖ ਵਿੱਚ ਸ਼ਰੀਕ ਹੁੰਨਾ ਮੈਂ, ਪਰ ਅੰਦਰ ਇਉਂ ਆ ਜਿਵੇਂ ਚਿੱਕੜ ਦੇ ਵਿੱਚ ਕਮਲ ਫੁੱਲ ਰਹਿੰਦਾ ਵਾ, ਜਿਵੇਂ ਚਿੱਕੜ ਦੇ ਵਿੱਚ ਕਮਲ ਫੁੱਲ ਨੂੰ ਨਹੀਂ ਨਾ ਕੋਈ ਅਸਰ, ਇਦਾਂ ਮੇਰਾ ਮਨੂਆ ਮੈਂ ਬਾਹਰੋਂ ਸਾਰਿਆਂ ਨਾਲ ਮੇਰਾ ਸੂਤ ਆ, ਅੰਦਰ ਕਮਲ ਫੁੱਲ ਦੀ ਨਿਆਈ ਆ, ਨਿਰਮਲ ਰਹਿੰਦਾ ਜੀ। ਇਹ ਗੁਰਮੁਖ ਜਨਾਂ ਦੇ ਅੰਦਰ ਦੀ ਬਿਰਤੀ ਹੈ। ਮੁਖ ਤੇ ਸਗਲ ਸੁਣਾਵੈ, ਹਿਰਦੇ ਵਿੱਚ ਜੋ ਉਹਨਾਂ ਨੇ ਜਪਿਆ, ਜੋ ਅਨੁਭਵ ਕੀਤਾ, ਤੇ ਮੁਖ ਤੋਂ ਉਹਨਾਂ ਨੇ ਸਾਨੂੰ ਸਭ ਨੂੰ ਉਪਦੇਸ਼ ਦਿੱਤਾ। ਇਸੇ ਤਰ੍ਹਾਂ ਗੁਰਮੁਖੋ ਆਪਾਂ ਜਦੋਂ ਗੁਰੂ ਕੇ ਬਚਨਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਵਾਂਗੇ, ਅਭਿਆਸ ਦੀ ਅਤ ਜ਼ਰੂਰਤ ਆ। ਸਾਈਕਲ ਵੀ ਸਿੱਖਣਾ ਹੋਵੇ ਤੇ ਉਹਦੇ ਵਾਸਤੇ ਵੀ ਅਭਿਆਸ ਆ।
ਬੱਚੇ ਨੂੰ ਊੜਾ ਐੜਾ ਸਿਖਾਉਣਾ ਹੋਵੇ ਤੇ ਅੱਜ ਸੁਲੇਖ ਆ ਗਏ, ਆਪਣੇ ਸਮੇਂ ਚਲੋ ਫੱਟੀਆਂ ਹੁੰਦੀਆਂ ਸੀ, ਹੁਣ ਸੁਲੇਖ ਬਿੰਦੀਆਂ ਬਣੀਆਂ ਹੋਈਆਂ, ਬੱਚਾ ਉਹਦੇ ਉੱਪਰ ਉੱਪਰ ਦੀ ਲਿਖਦਾ, ਅਭਿਆਸ ਕਰਦਾ ਤੇ ਤਾਂ ਉਹਨੂੰ ਊੜਾ ਐੜਾ ਏ ਬੀ ਸੀ ਏਕਾ ਦੂਆ ਲਿਖਣਾ ਆਉਂਦਾ। ਅਭਿਆਸ ਕਰਦਾ ਬੱਚਾ ਤੇ ਤਾਂ ਉਹਨੂੰ ਸਾਈਕਲ ਆਉਂਦਾ। ਗੁਰਮੁਖੋ ਅਭਿਆਸ ਕਰਾਂਗੇ ਤੇ ਸ਼ਬਦ ਦਾ ਆਨੰਦ ਆਊਗਾ। ਜਿਸ ਦਿਨ ਆਪਣੀ ਸ਼ਬਦ ਔਰ ਸੁਰਤ ਨਾਲ ਬਣ ਆਈ, ਉਸ ਦਿਨ ਫਿਰ ਆਪਣਾ ਸਭ ਦਾ ਵੀ ਲੋਕ ਸੁਖੀਏ, ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜ਼ਰੂਰੀ ਬੇਨਤੀ ਆਪ ਸਮੂਹ ਸੰਗਤ ਦੇ ਚਰਨਾਂ ਵਿੱਚ, ਅੱਜ ਤੋਂ ਗੁਰੂ ਘਰ ਵਿਖੇ ਸਮਾਗਮ ਆਰੰਭ ਹੋ ਜਾਣੇ ਆ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਪ੍ਰਾਰੰਭਤਾ, ਤਿੰਨੋਂ ਦਿਨ ਗੁਰਮੁਖੋ ਅਖੰਡ ਪਾਠ ਸਾਹਿਬ ਦੀ ਸੇਵਾ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕਰੀਏ। ਦਸ ਤਰੀਕ ਤੋਂ ਪੰਥ ਦੇ ਮਹਾਨ ਵਿਦਵਾਨ, ਜਿਨ੍ਹਾਂ ਨੂੰ ਆਪਾਂ ਟੀਵੀਆਂ, ਐਲਸੀਡੀਆਂ, ਫੋਨਾਂ ਉੱਪਰ ਜਿਨ੍ਹਾਂ ਦੇ ਦਰਸ਼ਨ ਕਰਦੇ ਆ, ਉਹ ਚੱਲ ਕੇ ਆਪਣੇ ਗੁਰੂ ਘਰ ਵਿਖੇ ਪਹੁੰਚ ਰਹੇ ਆ। ਤੇ ਗੁਰਮੁਖੋ ਦਸ ਤੋਂ ਲੈ ਕੇ ਚੌਦਾਂ ਤਰੀਕ ਤੱਕ ਇਹਨਾਂ ਮਹਾਨ ਵਿਦਵਾਨਾਂ ਦੇ ਅੰਦਰ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਮੁਰੀਦ, ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ, ਪੰਥ ਦੀ ਸਰਮੌਰ ਹਸਤੀ ਜਿਨ੍ਹਾਂ ਦੇ ਬਚਨਾਂ ਦੇ ਵਿੱਚ ਅੰਮ੍ਰਿਤ ਵਰਸਦਾ ਗਿਆਨੀ ਪਿੰਦਰਪਾਲ ਸਿੰਘ ਜੀ, ਬਾਬਾ ਜੋਨੀ ਜੀ, ਹੋਰ ਬੇਅੰਤ ਗੁਰਮੁਖੋ ਇਲਾਕੇ ਦੇ ਪ੍ਰਚਾਰਕ ਸਹਿਬਾਨ ਪਹੁੰਚ ਰਹੇ ਆ। ਸਮੂਹ ਸੰਗਤ ਨੇ ਯਤਨ ਕਰਨਾ, ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰਨੀਆਂ। ਅਬ ਕਲੂ ਆਇਓ ਰੇ, ਇੱਕ ਨਾਮ ਬੋਬੋ ਬੋਬੋ, ਆਨ ਰੂਤ ਨਾਹੀ ਨਾਹੀ, ਮਤ ਪਰਮ ਭੂਲੋ ਭੂਲੋ। ਤੇ ਯਾਦ ਕਿੰਨਾਂ ਨੂੰ ਕਰਨਾ? ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣਾ ਆਪ ਦੇਸ਼ ਕੌਮ ਧਰਮ ਦੇ ਉੱਪਰ ਦੀ ਨਿਸ਼ਾਵਰ ਕਰ ਦਿੱਤਾ। katha ਕਹਾਣੀਆਂ ਆਪਾਂ ਉਹਨਾਂ ਦੀਆਂ ਸਰਵਣ ਕਰਨੀਆਂ। ਇਹ ਬੇਨਤੀ ਆਪ ਸੰਗਤ ਨੇ ਜ਼ਰੂਰ ਪ੍ਰਵਾਨ ਕਰਨੀ ਤੇ ਨਾਲ ਜ਼ਰੂਰੀ ਬੇਨਤੀ, ਨੁਗਰੇ ਪੁਣੇ ਦੀ ਜੂਠ ਜ਼ਰੂਰ ਲਾਓ ਭਾਈ, ਅੰਮ੍ਰਿਤ ਦੀ ਦਾਤ ਜ਼ਰੂਰ ਲਓ। ਅੰਮ੍ਰਿਤ ਦੀ ਦਾਤ ਗੁਰੂ ਘਰ ਵਿੱਚ ਦਾਖਲਾ, ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਗੁਰੂ ਘਰ ਦੇ ਵਿੱਚ ਜਨਮ ਹੋ ਜਾਵੇ ਤੇ ਗੁਰਮੁਖੋ ਹੋਰ ਇਸ ਤੋਂ ਵੱਧ ਕੇ ਕੀ ਚਾਹੀਦਾ? ਸਾਰੇ ਮਾਣ ਕਰਦੇ ਆ ਮੇਰੀ ਫਲਾਣੇ ਲੀਡਰ ਨਾਲ ਬਣਦੀ ਹੈ, ਦੇਖਿਆ ਮੇਰੀ ਫੋਟੋ ਲੱਗੀ ਉਹਦੇ ਨਾਲ। ਉਹ ਭਾਈ ਇਹ ਸਾਰਾ ਦੁਨਿਆਵੀ ਆ। ਕਿੰਨਾ ਮਾਣ, ਕਿੰਨਾ ਸਤਿਕਾਰ ਹੋਊਗਾ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਧੀ ਬਣਾਂਗੇ।
ਤੇ ਗੁਰੂ ਕੇ ਪੁੱਤਰ ਧੀ ਬਣਨ ਵਾਸਤੇ ਇੱਕੋ ਇੱਕ ਅਰਜ਼ ਆ, ਉਹ ਹੈ ਗੁਰੂ ਗ੍ਰੰਥ ਔਰ ਗੁਰੂ ਪੰਥ ਦੇ ਚਰਨੀ ਹਾਜ਼ਰ ਹੋ ਕੇ ਅੰਮ੍ਰਿਤ ਦੀ ਦੀਖਿਆ ਲਈਏ। ਫਿਰ ਭਾਈ ਦੱਸੀ ਹੋਈ ਰਹਿਤ ਮਰਿਆਦਾ ਅਨੁਸਾਰ ਆਪਣਾ ਜੀਵਨ ਜਿਈਏ। ਅੰਮ੍ਰਿਤ ਛਕ ਕੇ ਲਾਇਸੈਂਸ ਨਹੀਂ ਮਿਲ ਜਾਂਦਾ ਵੀ ਹੁਣ ਆਪਾਂ ਝੂਠ ਬੋਲੀ ਜਾਈਏ। ਅੰਮ੍ਰਿਤ ਛਕ ਕੇ ਲਾਇਸੈਂਸ ਨਹੀਂ ਮਿਲ ਜਾਂਦਾ ਵੀ ਹੁਣ ਆਪਾਂ ਠੱਗੀਆਂ ਤੇ ਹੋ ਜਾਈਏ, ਵੀ ਅਗਲਾ ਵੀ ਅੰਮ੍ਰਿਤਧਾਰੀ ਬੰਦਾ ਵੀ ਨਹੀਂ ਨਹੀਂ। ਫਿਰ ਆਪਾਂ ਸ਼ਬਦ ਦੀ ਕਮਾਈ ਕਰੀਏ, ਬਾਪੂ ਦੇ ਬਚਨਾਂ ਨੂੰ ਕਮਾਈਏ ਜੀਵਨ 'ਚ। ਤੇ ਜਦੋਂ ਗੁਰਮੁਖੋ ਆਪਾਂ ਬਚਨਾਂ ਨੂੰ ਕਮਾਵਾਂਗੇ, ਫਿਰ ਆਪਣਾ ਸਭ ਦਾ ਭਲਾ। ਇਹ ਜ਼ਰੂਰੀ ਬੇਨਤੀਆਂ ਤੁਹਾਡੇ ਚਰਨਾਂ 'ਚ, ਸਮਾਗਮਾਂ 'ਚ ਹਾਜ਼ਰੀਆਂ ਭਰੋ। ਤੇ ਨਾਲ ਹੀ ਬੇਨਤੀ ਹੈ ਗੁਰਮੁਖਾਂ ਨੇ, ਗੁਰਮੁਖੋ ਤਕਰੀਬਨ ਪੰਜ ਤੋਂ ਸੱਤ ਸਰੋਵਰਾਂ ਦਾ ਜਲ ਲਿਆ ਕੇ ਸਰੋਵਰ ਦੇ ਵਿੱਚ ਮਿਲਾਇਆ। ਜਿਨ੍ਹਾਂ ਸੰਗਤਾਂ ਨੇ ਇਸ਼ਨਾਨ ਕਰਨਾ ਹੋਵੇ ਇਸ਼ਨਾਨ ਵੀ ਕਰ ਸਕਦੀਆਂ। ਕਿੱਥੇ ਆਪਾਂ ਪੰਜ ਸੱਤ ਤੀਰਥਾਂ ਤੇ ਜਾਵਾਂਗੇ, ਕਿੱਥੇ ਪ੍ਰਬੰਧਕਾਂ ਨੇ, ਗੁਰਮੁਖ ਜਨਾਂ ਨੇ ਉਦਮ ਕੀਤਾ, ਪੰਜ ਤੋਂ ਸੱਤ ਸਰੋਵਰਾਂ ਦਾ ਜਲ ਗੁਰਮੁਖ ਸਰੋਵਰ ਦੇ ਵਿੱਚ ਮਿਲਾ ਦਿੱਤਾ। ਇਸ਼ਨਾਨ ਕਰਨ ਵਾਲੀਆਂ ਸੰਗਤਾਂ ਤਨ ਦਾ ਇਸ਼ਨਾਨ ਕਰਨ, ਤਨ ਦਾ ਇਸ਼ਨਾਨ ਕਰਕੇ ਗੁਰੂ ਚਰਨਾਂ ਵਿੱਚ ਆ ਕੇ ਮਨ ਦਾ ਇਸ਼ਨਾਨ ਕਰਾਈਏ, ਫਿਰ ਆਪਣਾ ਸਭ ਦਾ ਆਇਆ ਹੋਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਪਿਆਰ ਅਦਬ ਸਦ ਫਤਿਹ ਗਜਾਓ। ਉਪਰੰਤ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮਨਾਮਾ ਸਾਹਿਬ, ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਪ੍ਰਾਰੰਭਤਾ। ਗੁਰੂ ਚਰਨਾਂ ਵਿੱਚ ਭਾਈ ਗੁਰੂ ਕੀ ਬਾਣੀ ਨੂੰ ਸਰਵਣ ਕਰਕੇ ਆਪਣੇ ਮਨੁੱਖੀ ਜਨਮ ਨੂੰ ਸਫਲਾ ਬਣਾਓ। ਪਿਆਰ ਅਦਬ ਸਦ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ।